ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਏਕਤਾ ਬੁਟੀਕ ਤੇ ਕੁਝ ਸੂਟ ਡਿਜ਼ਾਈਨ ਹੋਏ ਆ ਜੋ ਇੱਕ ਦੋ ਦਿਨਾਂ ਤੱਕ ਡਿਸਪੈਚ ਹੋਣਗੇ। ਸੋ ਆਪਾਂ ਕੁਝ ਉਹਨਾਂ ਦੇ ਫੈਬਰਿਕ ਕੁਆਲਿਟੀ ਦੇ ਸੂਟ ਦੇ ਡਿਜ਼ਾਈਨ ਦੇਖਾਂਗੇ। ਹਾਂਜੀ ਮੈਡਮ ਜੀ, ਸਭ ਤੋਂ ਪਹਿਲਾਂ ਇਹ ਸੂਟ ਬਾਰੇ ਦੱਸੋ।
ਸਤਿ ਸ਼੍ਰੀ ਅਕਾਲ ਜੀ। ਇਹ ਸੂਟ ਜਾਰਜੱਟ ਦਾ ਸੂਟ ਆ। ਠੀਕ ਹੈ ਜੀ। ਇਹਦੇ ਵਿੱਚ ਪਹਿਲੇ ਇਹ ਹੈਵੀ ਆ ਸੂਟ ਤੇ ਮੈਂ ਇਹਦੀਆਂ ਬਾਜ਼ੂ ਇਦਾਂ ਬਣਾਈਆਂ, ਪਾਕਿਸਤਾਨੀ ਸਟਾਈਲ ਆ, ਥੋੜੀਆਂ ਖੁੱਲੀਆਂ ਤੇ ਪਾਈਪਿੰਗ ਦਿੱਤੀ ਹੈ ਇੱਥੇ ਸਿੰਪਲ, ਤੇ ਗਲੇ ਤੇ ਵੀ ਪਾਈਪਿੰਗ ਦਿੱਤੀ ਆ।
ਠੀਕ ਹੈ।
ਠੀਕ ਹੈ ਜੀ। ਇਹਦੀ ਇਦਾਂ ਫਿਨਿਸ਼ਿੰਗ ਤੇ ਨਾਲ ਇਹਦੇ ਆਪਾਂ ਬਣਾਈ ਆ, ਅੱਜ ਕੱਲ੍ਹ ਚੱਲਦੀ ਆ ਫਰਸ਼ੀ ਸਲਵਾਰ। ਠੀਕ ਹੈ ਜੀ। ਇਹਦੇ ਨਾਲ ਹੈਗੀ ਆ ਫਰਸ਼ੀ ਸਲਵਾਰ। ਤੇ ਸੈਕਿੰਡ ਆਪਣਾ ਹੈਗਾ ਆ, ਇਹ ਆਪਾਂ ਬਣਾਇਆ ਆ ਕਾਟਨ ਚ ਪ੍ਰਿੰਟਡ ਸੂਟ ਆ। ਇਹ ਆਪਾਂ ਲੈਸਾਂ ਲਗਾ ਕੇ ਤੇ ਨਾਲ ਪਲੇਨ ਫੈਬਰਿਕ ਜਿਹੜਾ ਵਿੱਚ ਇਹਦੇ ਪਿੰਕ ਕਲਰ ਸੀਗਾ।
ਠੀਕ ਹੈ, ਚਲੋ।
ਇਹ ਆਪਾਂ ਬਣਾਇਆ ਆ ਪ੍ਰਿੰਟਡ ਸੂਟ ਕਾਟਨ ਦੀ ਲੈਸ ਨਾਲ ਤੇ ਵਿੱਚ ਕੱਪੜਾ ਪਲੇਨ ਜੁਆਇੰਟ ਕਰਕੇ, ਜਿਹੜਾ ਇਹਦੇ ਵਿੱਚ ਸੀਗਾ ਪਿੰਕ ਕਲਰ ਉਹ ਜੁਆਇੰਟ ਕਰਕੇ ਬਾਹਾਂ ਆਪਾਂ ਪਾਕਿਸਤਾਨੀ ਸਟਾਈਲ ਖੁੱਲੀਆਂ ਤੇ ਸਾਰੇ ਸਾਈਡਾਂ ਤੇ ਚਾਕਾਂ ਤੇ ਪਾਈਪਿੰਗ ਨਾਲ ਫਿਨਿਸ਼ਿੰਗ ਦਿੱਤੀ ਆ। ਨੀਚੇ ਵੀ ਬੈਕ ਫਰੰਟ ਸਾਰੇ ਐਦਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ ਤੇ ਵਧੀਆ ਲੱਗਦਾ ਆ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਕੀਤਾ ਇਹ ਕਸਟਮਰ ਦੀ ਡਿਮਾਂਡ ਸੀਗੀ ਕਿ ਬਾਹਾਂ ਤੇ ਕੱਟ ਲਗਾ ਕੇ ਚਾਹੀਦਾ ਡਿਜ਼ਾਈਨ ਆ।
ਠੀਕ ਹੈ।
ਗਲੇ ਤੇ ਅਸੀਂ ਆਪਣੇ ਕੋਲੋਂ ਕਰ ਦਿੱਤਾ ਆ ਵੀ ਵਧੀਆ ਲੱਗੂਗਾ। ਤੇ ਚਾਕਾਂ ਤੇ ਸੇਮ ਫਿਨਿਸ਼ਿੰਗ ਲਈ ਲੈਸ ਪ੍ਰੋਪਰ ਫਿਨਿਸ਼ਿੰਗ ਨੀਚੇ ਘੇਰੇ ਤੇ ਵੀ। ਠੀਕ ਹੈ ਜੀ। ਨਾਲ ਇਹਦੇ ਕੀਤਾ ਆ ਪਜਾਮਾ ਰੈਡੀ ਪੈਂਟ ਕਾਟ। ਠੀਕ ਹੈ ਜੀ। ਇੱਦਾਂ ਕੱਟ ਪਾ ਕੇ ਲੈਸ ਲਗਾ ਦਿੱਤੀ ਆ ਤੇ ਸਾਡਾ ਹੋ ਗਿਆ। ਇਸ ਤੋਂ ਬਾਅਦ ਇਹ ਸੂਟ ਇਹਦੇ ਨਾਲ ਅਸੀਂ ਕੀਤਾ ਆ ਪਜਾਮਾ ਰੈਡੀ ਕੀਤਾ ਆ। ਠੀਕ ਹੈ ਜੀ। ਪਲਾਜ਼ੋ ਆ, ਪਲਾਜ਼ੋ ਨਾਲ ਰੈਡੀ ਕੀਤਾ ਆ ਇਹਦੇ। ਠੀਕ ਹੈ ਜੀ। ਇਸ ਤੋਂ ਬਾਅਦ ਅਸੀਂ ਇਹ ਸੂਟ ਮੈਨੂੰ ਬਹੁਤ ਵਧੀਆ ਲੱਗਾ। ਇਹਦੀਆਂ ਵੀ ਬਾਹਾਂ ਜਿੱਦਾਂ ਅਸੀਂ ਬਣਾਈਆਂ ਆ ਐਲ ਸ਼ੇਪ ਥੋੜ੍ਹੀਆਂ ਲੂਜ਼। ਠੀਕ ਹੈ ਜੀ। ਬੈਕ ਇਹਦੇ ਜਿੱਪ ਨਾਲ ਫਿਨਿਸ਼ਿੰਗ ਦਿੱਤੀ ਆ, ਗਲੇ ਤੇ ਪਾਈਪਿੰਗ ਨਾਲ। ਠੀਕ ਹੈ ਜੀ। ਇਸ ਤੋਂ ਬਾਅਦ ਇਹ ਥੋੜਾ ਬਾਹਾਂ ਲਈ ਥੋੜਾ ਜਿਹਾ ਘੱਟ ਦਾ ਸੀਗਾ ਕੱਪੜਾ, ਅਸੀਂ ਥੋੜਾ ਇਹਨੂੰ ਇਦਾਂ ਪਲੇਨ ਪਾ ਕੇ ਥੋੜਾ ਡਿਜ਼ਾਈਨ ਕਰ ਦਿੱਤਾ ਪਾਈਪਿੰਗ ਵਿੱਚ ਦੇ ਕੇ। ਠੀਕ ਹੈ ਜੀ। ਤੇ ਘੇਰੇ ਤੇ ਵੀ ਅਸੀਂ ਫਿਨਿਸ਼ਿੰਗ ਪ੍ਰੋਪਰ ਦਿੱਤੀ ਹੈ ਪਾਈਪਿੰਗ ਨਾਲ। ਠੀਕ ਹੈ ਜੀ। ਬੈਕ ਫਰੰਟ ਸਾਰੇ ਇੱਦਾਂ।
ਬੈਕ ਇਹਦੇ ਵੀ ਜਿੱਪ ਲੱਗੀ ਆ, ਜਿੱਪ ਨਾਲ ਫਿਨਿਸ਼ਿੰਗ ਪਾਈਪਿੰਗ ਨਾਲ। ਇਸ ਤੋਂ ਬਾਅਦ ਅਗਲਾ ਆਪਣਾ ਹੈਗਾ ਆ, ਇਹ ਵੀ ਕਸਟਮਰ ਦੀ ਸੀਗੀ ਡਿਮਾਂਡ ਕਿ ਪਲੇਨ ਕੱਪੜਾ ਤੁਸੀਂ ਲਾ ਦਿਓ ਬਾਟਮ 'ਚੋਂ, ਤੇ ਪਲੇਨ ਤੇ ਨਾਲ ਅਸੀਂ ਲੈਸ ਜੁਆਇੰਟ ਕਰਕੇ ਇੱਦਾਂ ਥੋੜ੍ਹਾ ਡਿਜ਼ਾਈਨ ਕਰ ਦਿੱਤਾ ਇਹਦਾ। ਇੱਦਾਂ ਹੀ ਅਸੀਂ ਘੇਰੇ ਤੇ ਕੀਤਾ ਹੋਇਆ, ਸੋਹਣਾ ਲੱਗਦਾ ਹੈ ਕਾਫੀ। ਇਹਦੇ ਨਾਲ ਵੀ ਪਲਾਜ਼ੋ ਪੈਂਟ ਕਾਟ ਥੋੜ੍ਹਾ ਇੱਦਾਂ ਕੱਟ ਪਾਤਾ ਆ ਤੇ ਨਾਲ ਅਸੀਂ ਸ਼ਰਟ ਦਾ ਫੈਬਰਿਕ ਇਹਦੇ ਨਾਲ ਕਰ ਦਿੱਤਾ ਹੈ, ਉਹਦੇ ਨਾਲ ਥੋੜ੍ਹਾ ਵਧੀਆ ਗੈਟਅਪ ਡਿਜ਼ਾਈਨ ਸੋਹਣਾ ਲੱਗਦਾ ਆ। ਠੀਕ ਹੈ ਜੀ, ਇਹ ਸੀਗੇ ਸਾਡੇ ਅੱਜ ਦੇ ਸੂਟ, ਇਹ ਜੋ ਕਿ ਸਾਡੇ ਚੱਲ ਜਾਣੇ ਆ ਕੱਲ੍ਹ, ਇਸ ਲਈ ਮੈਂ ਕਿਹਾ ਮੈਂ ਥੋੜ੍ਹੀ ਛੋਟੀ ਜਿਹੀ ਵੀਡੀਓ ਬਣਾ ਕੇ ਦਿਖਾ ਦੇਵਾਂ।
ਵਧੀਆ ਕੀਤਾ।
ਤੇ thank you ਜੀ, ਜੇ ਵਧੀਆ ਲੱਗੇ ਤਾਂ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ। ਸਤਿ ਸ਼੍ਰੀ ਅਕਾਲ।